ਠੀਕ ਹੈ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਜਿੰਦਾਬਾਦ। ਇੰਦਰਬੀਰ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 11 ਤਰੀਕ ਫਰਵਰੀ, ਸਾਡਾ ਹਲਕੇ ਦੱਖਣੀ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਝਰ, ਉਹਨਾਂ ਦਾ ਐਸਾ ਇਹ ਵਾਰਡਾਂ ਦੇ ਨਾਲ, ਹਲਕੇ ਨਾਲ ਐਸਾ ਪਿਆਰ, ਤੁਸੀਂ ਦੇਖਦੇ ਰਹੇ ਵੇ ਕਿ ਇਹ ਇਕੱਠ ਠਾਠਾਂ ਮਾਰਦਾ ਹੋਇਆ ਇਕੱਠ, ਜਿਸ ਤਰ੍ਹਾਂ ਅੱਜ ਲੱਗਦਾ ਕਿ ਬੱਸਾਂ ਛੋਟੀਆਂ ਪੈ ਗਈਆਂ ਨੇ ਤੇ ਸੰਗਤਾਂ ਬਹੁਤ ਜ਼ਿਆਦੀਆਂ ਨੇ। ਵਾਰਡ ਨੰਬਰ 42, ਨਵੀਂ 41 ਦੇ ਵਿੱਚੋਂ ਦਾਸ ਸ਼ੇਰੇ ਪੰਜਾਬ ਸਿੰਘ ਆਪਣੇ ਸਾਰੇ ਵੀਰਾਂ ਦੇ ਨਾਲ ਤਕਰੀਬਨ 40 ਤੋਂ ਪਲੱਸ ਬੰਦੇ ਲੈ ਕੇ ਅਸੀਂ ਪਹੁੰਚੇ ਹਾਂ। ਮੇਰੇ ਨਾਲ ਵਾਰਡ ਨੰਬਰ 36 ਤੋਂ ਸਰਦਾਰ ਗੁਰਵਿੰਦਰ ਸਿੰਘ ਹੋਣੀ, ਉਹ ਵੀ ਆਪਣੇ 15-20 ਬੰਦੇ ਲੈ ਕੇ ਪਹੁੰਚੇ ਨੇ। ਅਸੀਂ ਸਾਰੇ ਭਰਾਵਾਂ ਦਾ ਦੇਣ ਨਹੀਂ ਦੇ ਸਕਦੇ। ਦੂਜਾ ਬਹੁਤ ਬਹੁਤ ਧੰਨਵਾਦ ਕੇਜਰੀਵਾਲ ਸਾਹਿਬ ਤੇ ਸਰਦਾਰ ਭਗਵੰਤ ਮਾਨ ਸਾਹਿਬ ਜੀ ਦਾ, ਜੋ ਅੱਜ ਸੈਰੋਂ ਵਿਖੇ ਰੈਲੀ ਹੋਣ ਜਾ ਰਹੀ ਆ। ਥਰਮੋ ਪਲਾਂਟ ਦਾ ਜਿਹੜਾ ਅੱਜ ਉਦਘਾਟਨ ਕਰ ਰਹੇ ਨੇ। ਥਰਮੋ ਪਲਾਂਟ ਦੀ ਜਿਹੜੀ ਚਾਬੀਆਂ ਬੜੇ ਸਮੇਂ ਤੋਂ ਬੰਦ ਹੋਈਆਂ ਸੀ, ਉਹ ਅੱਜ ਖੋਲ੍ਹਣ ਜਾ ਰਹੇ ਨੇ। ਤਾਂ ਕਰਕੇ ਸਾਰੇ ਵੀਰਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਡਾਕਟਰ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ, ਕਿ ਇੱਕ ਆਵਾਜ਼ ਦੇਣ ਤੇ ਸਾਰੇ ਵੀਰ ਇਕੱਠੇ ਹੋ ਜਾਂਦੇ ਨੇ। ਕੱਲ੍ਹ ਤੁਸੀਂ ਦੇਖਦੇ ਰਹੇ ਪਏ ਕਿ ਖੰਨੇ ਵਾਲੀ ਰੈਲੀ, ਉਹ ਵੀ ਬਹੁਤ ਵੱਡੀ ਵਿਸ਼ਾਲ ਰੈਲੀ ਹੋਈ ਸੀ। ਉਸ ਦੇ ਵਿੱਚ ਜਿਹੜੀ ਘਰ ਘਰ ਰਾਸ਼ਨ ਕਾਰਡ ਦੀ ਸਕੀਮ ਸ਼ੁਰੂ ਕੀਤੀ ਸੀ, ਉਹਦਾ ਉਦਘਾਟਨ ਕੀਤਾ ਵਾ ਤੇ ਅੱਜ ਅਸੀਂ ਸੈਰੋਂ ਵਿਖੇ ਜਾ ਰਹੇ ਹਾਂ। ਮੇਰੇ ਨਾਲ ਵੀਰ ਗੁਰਵਿੰਦਰ ਸਿੰਘ ਜੀ।
ਵਾਹਿਗੁਰੂ। ਨੰਬਰ 40 ਨਵੀਂ ਤੇ ਪੁਰਾਣੀ 36 ਠਾਠਾਂ। ਦੇਖੋ, ਇਲਾਕੇ ਦੇ ਵਿੱਚ ਕੰਮ ਹੋ ਰਹੇ ਨੇ ਤੇ ਕੰਮ ਬੋਲ ਰਹੇ ਨੇ। ਇਲਾਕੇ ਦੇ ਵਿੱਚ ਛੱਡ ਕੇ ਪੂਰੇ ਪੰਜਾਬ 'ਚ ਕੰਮ ਹੋ ਰਹੇ ਨੇ ਤੇ ਭਗਵੰਤ ਮਾਨ ਸਾਹਿਬ ਕਰ ਰਹੇ ਨੇ। ਇਸ ਤੋਂ ਵੱਧ ਕੀ ਹੈ? ਵੇਖੋ, 700 ਮੁਹੱਲਾ ਕਲੀਨਿਕ ਪਲੱਸ ਘਰ ਘਰ ਰਾਸ਼ਨ ਸਕੀਮ, ਐਨਓਸੀ ਦਾ ਐਲਾਨ ਕਰ ਦਿੱਤਾ ਬੰਦ ਵਾਸਤੇ ਤੇ ਥਰਮਲ ਪਲਾਂਟ ਵਾਸਤੇ ਵੀ ਅਸੀਂ ਜਿਹੜੇ ਵੀ ਆਪਣੀ ਬੰਦ ਥਰਮਲ ਪਲਾਂਟਾਂ ਦੇ ਪੈਸੇ ਦਿੰਦੇ ਸੀ, ਉਹ ਹੀ ਸਰਕਾਰ ਨੇ ਖਰੀਦ ਕੇ ਉਲਟੇ ਤੇ ਉਹ ਪੈਸੇ ਬਚਾ ਰਹੇ ਨੇ ਪਬਲਿਕ ਦੇ ਤੇ ਕੰਮ ਕਰ ਰਹੇ ਨੇ ਭਗਵੰਤ ਮਾਨ ਜੀ। ਤੇ ਇਸ ਤੋਂ ਵੱਧ ਹੋਰ ਕੰਮ ਅਸੀਂ ਹੋਰ ਵੀ ਕਰਨਾ ਚਾਹੁੰਦੇ ਨੇ ਤੇ ਉਸ ਤੋਂ ਵੱਧ ਵੀ ਕਰਾਂਗੇ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬੜੀ ਮਹਾਨ ਰੈਲੀ ਹੋਣ ਜਾ ਰਹੀ ਸੇਰੋਂ ਪਿੰਡ ਵਿੱਚ ਆਮ ਆਦਮੀ ਪਾਰਟੀ ਦੀ। ਉਹਦੇ 'ਚ ਦੱਖਣੀ ਦੇ, ਅੰਮ੍ਰਿਤਸਰ ਦੱਖਣੀ ਦੇ ਬਹੁਤ ਸਾਰੇ ਵਲੰਟੀਅਰ ਇਕੱਠੇ ਹੋਏ ਨੇ ਇੱਥੇ ਔਰ ਸਾਨੂੰ ਬੱਸਾਂ ਥੋੜ੍ਹੀਆਂ ਪੈਣ ਡੀਆਂ, ਵਲੰਟੀਅਰ ਨੇ ਇਕੱਠੇ ਹੋ ਗਏ ਨੇ। ਸੋ ਬੜੀ ਕਾਮਯਾਬ ਰੈਲੀ ਹੋਣੀ ਹੈ ਅੱਜ। ਬਾਕੀ ਹੁਣ ਪਹੁੰਚਦੇ ਹਾਂ ਸਾਰੇ, ਛੇਤੀ ਛੇਤੀ ਪਹੁੰਚਣ ਦੀ ਕੋਸ਼ਿਸ਼ ਕਰ। ਜਿਹੜੀ ਪੰਜਾਬ ਸਰਕਾਰ ਦੀ ਘਰ ਘਰ ਰਾਸ਼ਨ ਦੇਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਹ ਬਹੁਤ ਚੰਗੀ ਸਕੀਮ ਆ, ਕਿਉਂਕਿ ਲੋਕਾਂ ਨੂੰ ਬਹੁਤ ਖੱਜਲ ਖੁਆਰੀ ਹੁੰਦੀ ਹੈ। ਲੋਕਾਂ ਦੇ ਕਾਰਡ ਕੱਟ ਦਿੰਦੇ ਨੇ, ਲੋਕੀ ਲੈਣ ਆਉਂਦੇ ਨੇ, ਰਾਸ਼ਨ ਘੱਟ ਦਿੰਦੇ ਨੇ। ਇਸ ਤਰ੍ਹਾਂ ਨਾਪ ਤੋਲ ਕੇ ਸਾਫ਼ ਸੁਥਰਾ ਰਾਸ਼ਨ ਜਿਹੜਾ ਉਹ ਲੋਕਾਂ ਦੇ ਘਰਾਂ 'ਚ ਪਹੁੰਚਿਆ ਕਰੇਗਾ, ਤੋ ਰਾਸ਼ਨ ਘਟੇਗਾ ਵੀ ਨਹੀਂ ਔਰ ਹਰ ਇੱਕ ਦੇ ਜਿਹਦਾ ਐਡਰੈਸ ਪੂਰਾ ਪ੍ਰੋਪਰ ਹੋਏਗਾ, ਉਹਦੇ ਘਰ ਪਹੁੰਚ ਜਾ ਕਰੇਗਾ। ਸੋ ਇਹ ਬਹੁਤ ਚੰਗੀ ਚੀਜ਼ ਹੈ ਸਰਕਾਰ ਦਾ, ਬਹੁਤ ਚੰਗਾ। ਮੈਂ ਇਸ 'ਚ ਕੇਜਰੀਵਾਲ ਸਾਹਿਬ ਨੂੰ ਔਰ ਭਗਵੰਤ ਮਾਨ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਆਸ ਕਰਦਾ ਕਿ ਪੰਜਾਬ ਦੇ ਲੋਕ ਜਿਹੜੇ ਨੇ ਇਸ ਤਰ੍ਹਾਂ ਹੀ ਖੁਸ਼ਹਾਲ ਰਹਿਣ, ਖੁਸ਼ ਹੋਣ ਔਰ ਪੰਜਾਬ ਵਧੇ ਫੁੱਲੇ, ਤਰੱਕੀ ਕਰੇ।